ਪਿਆਰੇ ਸਰੋਤਿਓ, ਮੈਂ Dr Malkeet Singh Patti. ਅੱਜ ਆਪਾਂ ਗੱਲ ਕਰ ਰਹੇ ਹਾਂ ਖੁਸ਼ੀ ਦਿਵਾਉਣ ਵਾਲੇ ਜਿਹੜੇ ਸਾਨੂੰ ਹਾਰਮੋਨ ਨੇ ਜਾਂ ਹੈਪੀ ਹਾਰਮੋਨ ਕਹਿ ਦਿੰਦੇ ਜਿਹਨਾਂ ਨੂੰ ਅਸੀਂ, ਜਾਂ ਉਹ ਕਿਹੜੇ ਹਾਰਮੋਨ ਨੇ ਜਿਹੜੇ ਸਾਨੂੰ ਗੁੱਡ ਫੀਲ ਕਰਵਾਉਂਦੇ ਨੇ, ਸੈਂਸ ਆਫ ਵੈਲ ਬੀਇੰਗ ਦੇ ਵਿੱਚ ਰੋਲ ਅਦਾ ਕਰਦੇ ਨੇ। ਕੁਦਰਤੀ ਤੌਰ 'ਤੇ ਸਾਨੂੰ ਵਧੀਆ ਮਹਿਸੂਸ ਕਰਾਉਣ ਵਾਲੇ ਜਿਹੜੇ ਹਾਰਮੋਨਸ ਨੇ, ਉਹਨਾਂ ਨੂੰ ਅਸੀਂ ਆਪਣੇ ਲਾਈਫ ਸਟਾਈਲ ਦੇ ਵਿੱਚ ਤਬਦੀਲੀ ਕਰਕੇ ਕਿਵੇਂ ਵਧਾ ਸਕਦੇ ਹਾਂ ਔਰ ਉਹ ਕੀ ਨੇ, ਇਹਨਾਂ ਬਾਰੇ ਥੋੜ੍ਹੀ ਅਸੀਂ ਬਰੀਫ ਇੰਟਰੋਡਕਸ਼ਨ ਜਿਹੜੀ ਆ ਉਹ ਸੰਖੇਪ ਵਿੱਚ ਗੱਲ ਕਰਦੇ ਹਾਂ। ਹੁਣ ਗੁੱਡ ਹਾਰਮੋਨਸ ਜਿਹੜੇ ਨੇ ਜਾਂ ਹੈਪੀ ਹਾਰਮੋਨ ਜਾਂ ਖੁਸ਼ੀ ਦੇ ਜਿਹੜੇ ਹਾਰਮੋਨ, ਉਹ ਕੀ ਨੇ? ਹਾਰਮੋਨ ਸਾਡੇ ਸਰੀਰ ਲਈ ਇੱਕ ਸੰਦੇਸ਼ ਵਾਹਕ ਵਜੋਂ ਕੰਮ ਕਰਦੇ ਆ। ਸਾਡੇ ਸਰੀਰ ਦੇ ਵਿੱਚੋਂ ਕਈ ਤਰ੍ਹਾਂ ਦੇ ਹਾਰਮੋਨਸ ਪੈਦਾ ਹੁੰਦੇ ਨੇ। ਇੱਥੇ ਅਸੀਂ ਸਿਰਫ ਚਾਰ ਹਾਰਮੋਨਸ ਦੀ ਗੱਲ ਕਰਾਂਗੇ ਜਿਹੜੇ ਸਾਡੇ ਮੂਡ ਨੂੰ ਖੁਸ਼ ਰੱਖਣ ਵਾਸਤੇ ਕੰਮ ਕਰਦੇ ਆ, ਜਿਨ੍ਹਾਂ ਦੇ ਘੱਟ ਹੋਣ ਦੇ ਨਾਲ, ਪ੍ਰਭਾਵਿਤ ਹੋਣ ਦੇ ਨਾਲ ਅਸੀਂ ਉਦਾਸ ਹੋ ਸਕਦੇ ਹਾਂ ਜਾਂ ਉਦਾਸ ਬਹੁਤੀ ਵਾਰੀ ਹੋ ਜਾਂਦੇ ਹਾਂ ਉਹਨਾਂ ਬਾਰੇ, ਕਿਉਂਕਿ ਇਹ ਸਾਡੇ ਸਰੀਰ ਦੀ ਕੰਮਕਾਜ ਕਰਨ ਦੀ ਜਿਹੜੀ ਕਾਰਜਸ਼ੀਲਤਾ ਤੋਂ ਲੈ ਕੇ ਸਾਡੀ ਜਿਹੜੀ ਭਾਵਨਾਤਮਕ ਤੰਦਰੁਸਤੀ ਹੈ, ਸੈਂਸ ਆਫ ਵੈਲ ਬੀਇੰਗ ਨੂੰ ਵਧੀਆ ਖੁਸ਼ ਮਹਿਸੂਸ ਕਰਨ ਦਾ ਜਾਂ ਹਰ ਚੀਜ਼ ਨੂੰ ਨਿਯੰਤਰਿਤ ਕਰਦੇ ਆ। ਇਹਨਾਂ ਹਾਰਮੋਨਾਂ ਦੇ ਵਿੱਚੋਂ ਬਹੁਤ ਸਾਰੇ ਜਿਹੜੇ ਉਹ ਵਧੀਆ ਹਾਰਮੋਨਸ ਨੇ, ਚਾਰ ਖਾਸ ਕਰਕੇ, ਇਹ ਸਾਡੇ ਵਿਚਾਰਾਂ ਨੂੰ, ਸਾਡੀਆਂ ਗਤੀਵਿਧੀਆਂ ਜੋ ਅਸੀਂ ਐਕਟੀਵਿਟੀਜ਼ ਕਰਦੇ ਹਾਂ, ਇੱਥੋਂ ਤੱਕ ਕਿ ਸਾਡੇ ਦੁਆਰਾ ਜੋ ਅਸੀਂ ਭੋਜਨ ਜਾਂ ਕੋਈ ਖਾਣ ਪੀਣ ਵਾਲਾ ਪਦਾਰਥ ਖਾਂਦੇ ਹਾਂ, ਉਹਦੇ ਤੋਂ ਵੀ ਪ੍ਰਭਾਵਿਤ ਹੁੰਦੇ ਨੇ। ਮਨ ਭਾਉਂਦਾ ਕੱਪੜਾ ਪਾਉਣ ਦੇ ਨਾਲ ਵੀ ਕਈ ਵਾਰੀ ਤੁਸੀਂ ਮਹਿਸੂਸ ਕੀਤਾ ਕਿ ਸਾਨੂੰ ਖੁਸ਼ੀ ਮਿਲਦੀ ਹੈ, ਜਾਂ ਸਾਨੂੰ ਮਨ ਭਾਉਂਦਾ ਖਾਣਾ ਖਾਣ ਦੇ ਨਾਲ ਵੀ ਸਾਨੂੰ ਖੁਸ਼ੀ ਮਿਲਦੀ ਹੈ। ਇਹ ਸਾਰਾ ਹਾਰਮੋਨਸ ਦੀ ਬਦੌਲਤ ਹੀ ਹੁੰਦਾ। ਇੱਕ ਰਿਵਾਰਡਸ ਨੇ ਜਿਹੜੇ ਸਾਡੇ ਸਰੀਰ ਦੇ ਅੰਦਰ ਹਾਰਮੋਨਸ ਨੂੰ ਪੈਦਾ ਕਰਦੇ ਨੇ ਅਤੇ ਅਸੀਂ ਵਧੀਆ ਮਹਿਸੂਸ ਕਰਦੇ ਹਾਂ। ਇਹਨਾਂ ਬਾਰੇ ਆਪਾਂ ਥੋੜ੍ਹੀ ਜਿਹੀ ਗੱਲ ਕਰਾਂਗੇ। ਇਹਨਾਂ ਰਸਾਇਣਾਂ ਨੂੰ ਸਮਝਣ ਵਾਸਤੇ ਅਸੀਂ, ਕਿਉਂਕਿ ਜੇ ਸਾਨੂੰ ਇਹ ਬਿਹਤਰ ਮਹਿਸੂਸ ਕਰਨ ਲਈ ਕੁਝ ਖਾਸ ਰਣਨੀਤੀਆਂ ਵੀ ਕਈ ਵਾਰੀ ਬਣਾਉਣੀਆਂ ਪੈਂਦੀਆਂ। ਇਨਸਾਨ ਦੀ ਜ਼ਿੰਦਗੀ ਦੇ ਵਿੱਚ ਦੁੱਖ ਸੁੱਖ ਆਉਂਦੇ ਨੇ, ਉਹਨਾਂ ਨੂੰ ਕਾਬੂ ਦੇ ਵਿੱਚ ਕਰਨਾ, ਆਪਣੀ ਖੁਸ਼ੀ ਨੂੰ ਜਿਹੜਾ ਬੈਲੈਂਸ ਬਣਾ ਕੇ ਰੱਖਣਾ, ਇਹਦੇ ਵਿੱਚ ਅਸੀਂ ਖੁਸ਼ੀ ਵਧਾਉਣ ਵਾਲੇ ਚਾਰ ਮੁੱਖ ਹਾਰਮੋਨਸ ਜਿਹਦੇ ਬਾਰੇ ਆਪਾਂ ਇੱਥੇ ਗੱਲ ਕਰਨ ਲੱਗੇ ਹਾਂ ਅੱਜ। ਨੰਬਰ 1, ਡੋਪਾਮਾਈਨ। ਡੋਪਾਮਾਈਨ, ਇਹਨੂੰ ਖੁਸ਼ੀ ਦਾ ਹਾਰਮੋਨ ਕਹਿ ਦਿੰਦੇ ਆ। ਡੋਪਾਮਾਈਨ ਤੰਦਰੁਸਤੀ ਦੀਆਂ ਭਾਵਨਾਵਾਂ ਦਾ ਨਤੀਜਾ ਦਿੰਦਾ। ਜੇ ਸਾਡੇ ਸਰੀਰ ਦੇ ਵਿੱਚ ਇਹ ਪੂਰੀ ਮਾਤਰਾ ਦੇ ਵਿੱਚ ਪੈਦਾ ਹੋਏਗਾ ਤਾਂ ਅਸੀਂ ਆਪਣੇ ਆਪ ਨੂੰ ਵੈਲ ਬੀਇੰਗ ਫੀਲ ਕਰਾਂਗੇ, ਖੁਸ਼ ਮਹਿਸੂਸ ਕਰਾਂਗੇ।
ਹੁਣ ਸਾਡੇ ਦਿਮਾਗ ਦੇ ਜਿਹੜੇ ਇਨਾਮ ਦੀ ਪ੍ਰਣਾਲੀ ਦਾ ਇੱਕ ਮੁੱਖ ਚਾਲਕ ਹੈਗਾ। ਇਹ ਉਦੋਂ ਵੱਧਦਾ ਵਾ ਜਦੋਂ ਅਸੀਂ ਕਿਸੇ ਵੀ ਆਨੰਦਦਾਇਕ ਚੀਜ਼ ਦਾ ਅਨੁਭਵ ਕਰਦੇ ਹਾਂ ਜਾਂ ਕਿਸੇ ਕੰਮ 'ਤੇ ਪ੍ਰਸ਼ੰਸਾ ਕੀਤੀ ਜਾਂਦੀ ਜਦੋਂ, ਜਾਂ ਤੁਹਾਨੂੰ ਡੋਪਾਮਾਈਨ ਜਦੋਂ ਮਿਲਦਾ ਵੀ ਪਿਆਰ ਦੇ ਵਿੱਚ, ਜੋ ਕਈ ਵਾਰੀ ਅਸੀਂ ਹਾਰ ਜਾਂਦੇ ਹਾਂ ਜਾਂ ਕਿਸੇ ਦੁੱਖ ਦੇ ਵਿੱਚ, ਅਤੇ ਉਦੋਂ ਇਹ ਜਿਹੜਾ ਵਾ ਉਹ ਡਾਊਨ ਹੁੰਦਾ। ਜਦੋਂ ਸਾਨੂੰ ਥੋੜ੍ਹੀ ਖੁਸ਼ੀ ਮਹਿਸੂਸ ਹੁੰਦੀ ਹੈ, ਉਹਦੇ ਵਿੱਚ ਇਸ ਹਾਰਮੋਨਸ ਦਾ ਬੈਲੈਂਸ ਰਹਿਣਾ ਬਹੁਤ ਜ਼ਰੂਰੀ ਹੈ। ਹੁਣ ਡੋਪਾਮਾਈਨ ਦਾ ਪੱਧਰ ਅਸਮਾਨ ਛੂਹ ਸਕਦਾ ਅਗਰ ਜਿੱਦਾਂ ਡੋਪਾਮਾਈਨ ਉਹ ਉਸ ਦੇ ਅਕੋਰਡਿੰਗਲੀ ਤੁਹਾਡੀ ਇਹ ਖੁਸ਼ੀ 'ਤੇ ਡਿਪੈਂਡ ਕਰਦਾ। ਹੁਣ ਡੋਪਾਮਾਈਨ ਉਹ ਤੁਹਾਡੇ ਮਨ ਦੀ ਹਾਈ ਫੀਲਿੰਗ ਫੀਲ ਕਰਵਾਉਂਦਾ, ਜਿਹੜਾ ਅਸੀਂ ਜਿਵੇਂ ਭੋਜਨ, ਸੈਕਸ ਜਾਂ ਕੁਝ ਮਨ ਭਾਉਂਦੀ ਖਰੀਦਦਾਰੀ ਜਾਂ ਲਗਭਗ ਕਿਸੇ ਵੀ ਉਹ ਗਤੀਵਿਧੀ ਤੋਂ ਪ੍ਰਾਪਤ ਕਰਦੇ ਹਾਂ ਜੋ ਸਾਨੂੰ ਆਨੰਦਦਾਇਕ ਲੱਗਦਾ। ਮੰਨ ਲਓ ਕਿ ਤੁਹਾਨੂੰ ਮਨ ਭਾਉਂਦਾ ਕੱਪੜਾ ਮਿਲ ਗਿਆ ਇੱਕਦਮ, ਮਨ ਭਾਉਂਦਾ ਖਾਣਾ ਮਿਲ ਗਿਆ, ਬਹੁਤ ਟੇਸਟ ਲੱਗਾ, ਤੁਹਾਨੂੰ ਖੁਸ਼ੀ ਅਨੁਭਵ ਹੁੰਦੀ ਹੈ। ਤੁਹਾਡਾ ਉਹ ਸਮਾਜ ਦੇ ਵਿੱਚ ਤੁਹਾਨੂੰ ਉਹ ਰੁਤਬਾ ਮਿਲ ਗਿਆ ਜਿਹਦੇ ਨਾਲ ਉਹ ਸਾਰਾ ਡੋਪਾਮਾਈਨਸ 'ਤੇ ਡਿਪੈਂਡ ਕਰਦਾ। ਜੇ ਉਹ ਡੋਪਾਮਾਈਨਸ ਤੁਹਾਡਾ ਐਕਟਿਵ ਨਹੀਂ ਹੈਗਾ ਤਾਂ ਤੁਹਾਨੂੰ ਖੁਸ਼ੀ ਮਿਲ ਕੇ ਵੀ ਉਦਾਸ ਰਹੋਗੇ ਤੁਸੀਂ। ਉਹ ਚੀਜ਼ਾਂ ਜਿਹੜੀਆਂ ਤੁਹਾਨੂੰ ਖੁਸ਼ੀ ਦੇ ਸਕਦੀਆਂ, ਉਹ ਵੀ ਤੁਹਾਡੀਆਂ ਉਦਾਸੀ 'ਚ ਬਦਲੀਆਂ ਰਹਿਣਗੀਆਂ ਅਗਰ ਡੋਪਾਮਾਈਨ ਪ੍ਰੋਪਰ ਸਾਡੇ ਸਰੀਰ ਦੇ ਵਿੱਚ ਪੈਦਾ ਨਹੀਂ ਹੁੰਦਾ ਤਾਂ। ਇਸੇ ਤਰ੍ਹਾਂ ਸੈਰੋਟੋਨਿਨ, ਇਹ ਵੀ ਇੱਕ ਚੰਗਾ ਮਹਿਸੂਸ ਕਰਾਉਣ ਵਾਲਾ ਜਿਹੜਾ ਗੁੱਡ ਹਾਰਮੋਨਸ ਹੈ। ਇਹ ਚਿੰਤਾ ਅਤੇ ਉਦਾਸੀ ਨੂੰ ਦੂਰ ਕਰਨ ਵਿੱਚ ਮੁੱਖ ਭੂਮਿਕਾ ਨਿਭਾਉਂਦਾ ਸੈਰੋਟੋਨਿਨ। ਇਹਨਾਂ ਜਿਵੇਂ ਕੁਝ ਦਰਅਸਲ ਇਸ ਤਰ੍ਹਾਂ ਦੀਆਂ ਸਥਿਤੀਆਂ ਹੁੰਦੀਆਂ ਨੇ, ਜਿਵੇਂ ਇਲਾਜ ਲਈ ਵਰਤੀਆਂ ਜਾਣ ਵਾਲੀਆਂ ਦਵਾਈਆਂ ਦੇ ਵਿੱਚ ਵੀ ਇਹ ਸ਼੍ਰੇਣੀ ਜਿਹੜੀ ਹੈ, ਕੋਈ SRI ਚੋਰਵੇਂ ਸੈਰੋਟੋਨਿਨ ਜਿਹੜੀ ਰੀਅਪਟੇਕ ਇਨਹਿਬਿਟਰਸ ਹਾਰਮੋਨ ਹੁੰਦੇ ਆ, ਜਿਹੜੇ ਦਿਮਾਗ ਵਿੱਚ ਸੈਰੋਟੋਨਿਨ ਦੇ ਪੱਧਰ ਨੂੰ ਵਧਾਉਂਦੀਆਂ। ਉਹਦੇ ਵਿੱਚ ਇੱਕ ਬਾਹਰੀ ਚੀਜ਼ ਹੁੰਦੀ ਐਕਸਰਸਾਈਜ਼। ਐਕਸਰਸਾਈਜ਼ ਦੇ ਨਾਲ ਵੀ ਸਾਡਾ ਇਹ ਹਾਰਮੋਨ ਜਿਹੜਾ ਸੈਰੋਟੋਨਿਨ ਉਹ ਵੱਧਦਾ, ਸਾਨੂੰ ਖੁਸ਼ੀ ਮਿਲਦੀ ਹੈ। ਜਾਂ ਬਾਹਰ ਤੁਸੀਂ ਆਪਣੇ ਯਾਰਾਂ ਦੋਸਤਾਂ ਦੇ ਵਿੱਚ ਜਾਂ ਜਿੱਥੇ ਜਿਹੜੀ ਜਗ੍ਹਾ 'ਤੇ ਜਾ ਕੇ ਤੁਸੀਂ ਵੱਧ ਵਧੀਆ ਫੀਲ ਕਰਦੇ ਹੋ, ਉੱਥੇ ਤੁਹਾਨੂੰ ਇਹ ਪੈਦਾ ਹੁੰਦਾ ਹੈ। ਮਤਲਬ ਤੁਸੀਂ ਕੁਛ ਬਾਹਰ ਸਮਾਜ ਦੇ ਵਿੱਚੋਂ ਜਾ ਕੇ ਜਿੱਥੇ ਤੁਹਾਨੂੰ ਆਨੰਦ ਫੀਲ ਹੁੰਦਾ। ਚੰਗੀ ਨੀਂਦ ਲੈਣਾ, ਖਾਸ ਕਰ ਰਾਤ ਦੇ ਸਮੇਂ ਹਨੇਰੇ ਦੇ ਵਿੱਚ ਰਾਤ ਨੂੰ ਤੁਸੀਂ ਜਦੋਂ ਚੰਗੀ ਨੀਂਦ ਲੈਂਦੇ ਹੋ ਤਾਂ ਉਹਦੇ ਨਾਲ ਵੀ ਸੈਰੋਟੋਨਿਨ ਜਿਹੜਾ ਉਹ ਵੱਧਦਾ ਅਤੇ ਉਹਦੇ ਨਾਲ ਵੀ ਤੁਸੀਂ ਡੇ ਟਾਈਮ 'ਤੇ ਫਿਰ ਉਦਾਸ, ਚਿੰਤਾ ਦੇ ਵਿੱਚ ਜਾਂ ਡਰ ਦੇ ਵਿੱਚ ਘੱਟ ਰਹੋਗੇ, ਐਨਜ਼ਾਇਟੀ ਵਗੈਰਾ ਦੇ ਅਟੈਕ ਤੁਹਾਨੂੰ ਘੱਟ ਹੋਣਗੇ। ਐਂਡੋਰਫਿਨ, ਇੱਕ ਐਂਡੋਰਫਿਨ ਹਾਰਮੋਨ, ਇਹ ਆਮ ਤੌਰ 'ਤੇ ਐਕਸਰਸਾਈਜ਼ ਦੇ ਨਾਲ ਜੁੜੇ ਹੋਏ ਐਂਡੋਰਫਿਨ ਹਾਰਮੋਨਸ ਹੁੰਦਾ, ਜਾਂ ਤੁਸੀਂ ਜਦੋਂ ਐਕਸਰਸਾਈਜ਼ ਕਰਦੇ ਹੋ ਤਾਂ ਇਹਦਾ ਲੈਵਲ ਥੋੜ੍ਹਾ ਜਿਹਾ ਇਨਕਰੀਜ਼ ਹੁੰਦਾ, ਥੋੜ੍ਹਾ ਵੱਧਦਾ, ਪੈਦਾਵਾਰ ਜਿਹੜੀ ਵੱਧਦੀ।
ਇਹ ਕਾਰਡੀਓਵੈਸਕੂਲਰ ਜਿਹੜੀ ਐਕਸਰਸਾਈਜ਼ ਅਸੀਂ ਕਰਦੇ ਹਾਂ, ਜ਼ੋਰ ਲਗਾ ਕੇ ਥੋੜ੍ਹਾ ਤੁਸੀਂ ਰਨਿੰਗ ਕਰਦੇ ਹੋ, ਜਿੰਮ ਲਗਾਉਂਦੇ ਹੋ, ਤਾਂ ਉਹਦੇ ਨਾਲ ਤੁਹਾਨੂੰ ਐਂਡੋਰਫਿਨ ਜਿਹੜਾ ਵੱਧ ਜਾਂਦਾ। ਕੁਦਰਤੀ ਤਰੀਕਿਆਂ ਵਿੱਚੋਂ ਸਭ ਤੋਂ ਇਹ ਵਧੀਆ ਹੈਗਾ ਕਿ ਜਦੋਂ ਤੁਸੀਂ ਐਕਸਰਸਾਈਜ਼ ਕਰਦੇ ਹੋ, ਉਹਦੇ ਨਾਲ ਇਹ ਕੁਦਰਤੀ ਤੌਰ 'ਤੇ ਐਂਡੋਰਫਿਨ ਜਿਹੜਾ ਪੈਦਾ ਹੁੰਦਾ। ਇੱਕ ਨੈਚੁਰਲੀ ਕੁਦਰਤ ਵੱਲੋਂ ਦਿੱਤਾ ਹੋਇਆ ਪੇਨ ਕਿਲਰ ਵੀ ਹੈ, ਜੋ ਤੁਹਾਨੂੰ ਸੈਂਸ ਆਫ ਵੈਲ ਬੀਇੰਗ we feel ਕਰਵਾਉਂਦਾ ਅਤੇ ਤੁਹਾਨੂੰ ਇਹ ਕੁਦਰਤੀ ਦਰਦ ਨਿਵਾਰਕ ਵੀ ਹੈ। ਅਤੇ ਕਈ ਵਾਰੀ ਇੱਕ ਸ਼ਕਤੀਸ਼ਾਲੀ ਕੁਦਰਤੀ ਦਰਦ ਦਾ ਜਿਹੜਾ ਨਿਵਾਰਕ ਵਜੋਂ ਵੀ ਇਹ ਕੰਮ ਕਰਦਾ, ਪੇਨ ਕਿਲਰ ਹੈਗਾ ਜਿਹੜਾ ਨੈਚੁਰਲੀ, ਅਤੇ ਬੇਆਰਾਮੀ ਨੂੰ ਵੀ ਘਟਾਉਂਦਾ। ਜਦੋਂ ਬੇਆਰਾਮ ਅਸੀਂ ਬੇਚੈਨ ਮਹਿਸੂਸ ਕਰਦੇ ਹਾਂ ਅਤੇ ਐਂਡੋਰਫਿਨ ਜਿਹੜਾ ਵਾ ਇਹਦੇ ਨਾਲ ਅਸੀਂ ਸੈਂਸ ਆਫ ਵੈਲ ਬੀਇੰਗ ਹੁੰਦੀ ਹੈ। ਖਾਸ ਕਰਕੇ ਜਿਹੜੇ ਜਿਵੇਂ ਐਥਲੀਟਸ ਲੋਕ ਨੇ ਜਾਂ ਕੋਈ ਦੌੜਨ ਵਾਲੇ ਲੋਕ ਨੇ ਜਾਂ ਹੋਰ ਕੋਈ ਕਰਦੇ ਨੇ। ਹੁਣ ਆਕਸੀਟੋਸਿਨ, ਆਕਸੀਟੋਸਿਨ ਦਾ ਕੀ ਰੋਲ ਹੈ? ਇੱਕ ਬੰਧਨ ਜਾਂ ਲਗਾਵ ਕਿਸੇ ਦੇ ਨਾਲ ਜਦੋਂ ਤੁਸੀਂ ਜੁੜੇ ਹੋ, ਉਹਦੇ ਵਿੱਚ ਆਪਣੀ ਭੂਮਿਕਾ ਲਈ ਸਭ ਤੋਂ ਵੱਧ ਜਾਣਿਆ ਜਾਂਦਾ ਆਕਸੀਟੋਸਿਨ। ਹੁਣ ਬੱਚੇ ਦੇ ਜਨਮ ਦੌਰਾਨ ਅਤੇ ਦੁੱਧ ਪਿਲਾਉਣ ਵਾਲੀਆਂ ਔਰਤਾਂ ਜਿਹੜੀਆਂ, ਉਹਨਾਂ ਦੇ ਦੌਰਾਨ ਉਹ ਔਰਤ ਦੇ ਸਰੀਰ ਦੇ ਵਿੱਚ ਇਹ ਬਹੁਤ ਜ਼ਿਆਦਾ ਹਾਰਮੋਨ ਪੈਦਾ ਹੁੰਦਾ। ਯਾਨੀ ਕਿ ਜਦੋਂ ਬੱਚੇ ਦਾ ਜਨਮ ਹੋਣਾ, ਉਸ ਸਮੇਂ ਔਰਤ ਅਗਰ ਸੈਂਸ ਆਫ ਵੈਲ ਬੀਇੰਗ feel ਕਰਦੀ ਹੈ ਅਤੇ ਜਾਂ ਜਦੋਂ ਮਾਂ ਆਪਣੇ ਬੱਚੇ ਨੂੰ ਦੁੱਧ ਪਿਲਾਉਂਦੀ ਹੈ, ਉਸ ਸਮੇਂ ਇਹ ਹਾਰਮੋਨਸ ਬਹੁਤ ਕੁਦਰਤੀ ਤੌਰ 'ਤੇ ਵੱਧਦਾ। ਉਹ ਮਾਂ ਨੂੰ ਫਿਰ ਸੈਂਸ ਆਫ ਵੈਲ ਬੀਇੰਗ ਜਾਂ ਖੁਸ਼ੀ ਦਾ ਆਨੰਦ ਜਿਹੜਾ ਮਹਿਸੂਸ ਹੁੰਦਾ, ਕਿਉਂਕਿ ਆਕਸੀਟੋਸਿਨ ਜਿਹੜਾ ਵਾ ਉਹ ਇੱਕ ਤਰੀਕਾ ਇਸ ਤਰ੍ਹਾਂ ਦਾ ਹੈਗਾ ਕਿ ਜਿਵੇਂ ਪਿਆਰ ਦਾ ਹਾਰਮੋਨ ਵੀ ਤੁਸੀਂ ਇਹਨੂੰ ਕਹਿ ਸਕਦੇ ਹੋ। ਇਹ ਕਿਸੇ ਵੀ ਤਰ੍ਹਾਂ ਦੇ ਨਜ਼ਦੀਕੀ ਸ਼ੋਅ, ਮੰਨ ਲਓ ਤੁਸੀਂ ਆਪਣੇ ਬੱਚਿਆਂ ਦੇ ਨਾਲ ਪਿਆਰ ਕਰਦੇ ਹੋ, ਹਸਬੈਂਡ ਵਾਈਫ ਆਪਸ ਵਿੱਚ ਪਿਆਰ ਕਰਦੇ ਨੇ, ਜਾਂ ਭੈਣ ਭਰਾ ਜਾਂ ਕੋਈ ਮਾਂ ਪਿਓ ਆਪਣੇ ਬੱਚਿਆਂ ਨੂੰ ਜਦੋਂ ਤੁਸੀਂ ਹੱਗ ਕਰਦੇ ਹੋ, ਜੱਫੀ ਪਾਉਂਦੇ ਹੋ, ਮਿਲਦੇ ਹੋ ਖੁਸ਼ ਹੋ ਕੇ, ਤਾਂ ਇਹ ਹਾਰਮੋਨ ਤੁਹਾਡੇ ਅੰਦਰੋਂ ਰਿਲੀਜ਼ ਹੁੰਦਾ, ਇਹ ਤੁਹਾਨੂੰ ਫਿਰ ਖੁਸ਼ੀ ਦਿੰਦਾ। ਉਹਦੇ ਵਿੱਚ ਜਾਂ ਤੁਸੀਂ ਮਸਾਜ ਕਰਾਉਂਦੇ ਹੋ ਕਿਸੇ ਨੂੰ, ਕਿਸ ਕਰਦੇ ਹੋ ਪਿਆਰ ਦੇ ਨਾਲ ਆਪਣੇ ਨੀਅਰ ਐਂਡ ਡੀਅਰ ਨੂੰ, ਜਾਂ ਕਿਸੇ ਦਾ ਤੁਸੀਂ ਹੱਥ ਫੜ ਗਏ ਹੋ, ਕੋਈ ਰਿਸ਼ਤੇਦਾਰ ਭੈਣ ਭਰਾ ਤੁਹਾਡਾ ਕਾਫੀ ਦਿਨਾਂ ਬਾਅਦ ਜਾਂ ਚਿਰ ਬਾਅਦ ਤੁਹਾਨੂੰ ਮਿਲਿਆ, ਯਾਰ ਦੋਸਤ ਕੋਈ ਪੁਰਾਣਾ, ਤੁਸੀਂ ਵਾਕਿਆ ਹੀ ਦਿਲੋਂ ਉਹਨੂੰ ਖੁਸ਼ ਹੋ ਕੇ ਜੱਫੀ ਪਾ ਕੇ ਮਿਲਦੇ ਹੋ, ਤਾਂ ਇਹ ਹਾਰਮੋਨਸ ਤੁਹਾਨੂੰ ਸੈਂਸ ਆਫ ਵੈਲ ਬੀਇੰਗ ਦਿੰਦਾ, ਉਦਾਸੀ ਚੋਂ ਕੱਢਦਾ, ਕਈ ਤਰ੍ਹਾਂ ਦੀਆਂ ਬਿਮਾਰੀਆਂ ਤੋਂ ਬਚਾਉਂਦਾ, ਕਈ ਤਰ੍ਹਾਂ ਦੀਆਂ ਬਿਮਾਰੀਆਂ ਨੂੰ ਜਿਹੜਾ ਇਹ ਰੋਕਦਾ। ਜਾਂ ਹੋਰ ਜਿਹੜੀ ਤੁਹਾਡੀ ਪ੍ਰਾਈਵੇਟ ਲਾਈਫ ਹੈਗੀ ਹੈ ਸੈਕਸ ਦੀ, ਉਸ ਸਮੇਂ ਵੀ ਇਹ ਹਾਰਮੋਨ ਜਿਹੜਾ ਵਾ ਤੁਹਾਨੂੰ ਤਣਾਅ ਤੋਂ ਆਰਾਮ ਦੇ ਸਕਦਾ। ਹੁਣ ਉਹ ਚੰਗੀਆਂ ਭਾਵਨਾਵਾਂ ਦੇ ਹਾਰਮੋਨ ਉਹਨੂੰ ਵਧਾਉਣ ਦੇ ਕੁਦਰਤੀ ਤਰੀਕੇ ਕਿਹੜੇ ਆ? ਕਿਸ ਤਰੀਕੇ ਦੇ ਨਾਲ ਇਹਨਾਂ ਹਾਰਮੋਨਸ ਨੂੰ ਅਸੀਂ ਆਪਣੇ ਸਰੀਰ ਦੇ ਅੰਦਰ ਵਧਾ ਸਕਦੇ ਹਾਂ?
ਕਿ ਜਿਸ ਨਾਲ ਸਾਨੂੰ ਫਿਰ ਇਹ ਜਿਹੜੀ ਉਹ ਨੈਚੁਰਲੀ ਤੌਰ ਦੇ ਉੱਪਰ ਸੈਂਸ ਆਫ ਵੈਲ ਬੀਇੰਗ ਆਵੇ। ਆਪਣੇ ਕਿਸੇ ਵੀ ਨੀਅਰ ਐਂਡ ਡੀਅਰ ਨੂੰ ਜੱਫੀ ਪਾ ਕੇ ਮਿਲਣਾ, ਐਕਸਰਸਾਈਜ਼ ਕਰਨਾ, ਅਰੋਮਾ ਥੈਰੇਪੀਜ਼ ਦਾ ਪ੍ਰਯੋਗ ਕਰਨਾ, ਮਾਲਿਸ਼ ਕਰਵਾਉਣਾ, ਉਹਦੇ ਨਾਲ ਵੀ ਹਾਰਮੋਨਸ ਦੀ ਬਹੁਤ ਵਧੀਆ ਪੈਦਾ ਹੁੰਦਾ ਹੈ। ਜੋ ਤੁਹਾਡੀਆਂ ਹੋਰ ਸੈਕਸੁਅਲੀ ਐਕਟੀਵਿਟੀਜ਼ ਨੇ, ਚੰਗਾ ਮਹਿਸੂਸ ਕਰਨ ਵਾਲਾ ਕੋਈ ਵਧੀਆ ਮਨ ਭਾਉਂਦਾ ਮਧੁਰ ਸੰਗੀਤ ਸੁਣਨਾ, ਧਿਆਨ ਕਰਨਾ, ਕੰਸੰਟਰੇਟ, ਬਾਹਰ ਸਮਾਂ ਆਪਣੇ ਯਾਰਾਂ ਦੋਸਤਾਂ ਦਾ, ਸਮਾਜ ਦੇ ਵਿੱਚ ਘੁੰਮ ਘੁੰਮ ਕੇ ਰਿਲੈਕਸ ਹੋ ਕੇ ਕਿਸੇ ਪਾਰਕ ਦੇ ਵਿੱਚ ਉਦਾਸੀ ਫਰੀ, ਚਿੰਤਾ ਫਰੀ ਹੋ ਕੇ ਫਿਰਨਾ, ਬੇਫਿਕਰ ਹੋ ਕੇ ਰਹਿਣਾ। ਜਾਂ ਤੁਸੀਂ ਕੋਈ ਚੁਪਕੀ ਅਗਰ ਲੈਂਦੇ ਹੋ, ਨੈਪ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਸ ਸਮੇਂ ਵੀ ਤੁਹਾਨੂੰ ਇਹ ਮਤਲਬ ਜਿਹੜਾ ਉਹਦੇ ਨਾਲ ਵੀ ਹਾਰਮੋਨਸ ਪੈਦਾ ਹੁੰਦੇ ਨੇ। ਜਾਂ ਤੁਸੀਂ ਹੋਰ ਕੋਈ ਕਾਮੇਡੀ ਦੇਖਦੇ ਹੋ, ਹੱਸਣ ਵਾਲੀ ਕੋਈ ਗੱਲ ਦੇਖਦੇ ਹੋ ਜਾਂ ਸੁਣਦੇ ਹੋ ਜਾਂ ਕਿਤੇ ਹੱਸਦੇ ਹੋ ਕੋਈ ਗੱਲਬਾਤ ਕਰਕੇ, ਉਹਦੇ ਨਾਲ ਵੀ ਤੁਹਾਡੇ ਕੁਦਰਤੀ ਖੁਸ਼ੀ ਦੇਣ ਵਾਲੇ ਹਾਰਮੋਨ ਜਿਹੜੇ ਨੇ ਉਹ ਸਾਡੇ ਸਰੀਰ ਦੇ ਅੰਦਰ ਪੈਦਾ ਹੁੰਦੇ ਆ। ਇਹਨਾਂ ਦਾ ਹੜ੍ਹ ਜਿਹੜਾ ਉਹ ਜ਼ਿਆਦਾ ਆਉਂਦਾ ਇਸ ਨਾਲ। ਇਸ ਤੋਂ ਅੱਗੇ ਜਿਵੇਂ ਫਿਰ ਵੇਖਿਆ ਜਾਵੇ ਤਾਂ ਉਹ ਜਿਵੇਂ ਦੇ ਹਾਲਾਤ ਨੇ, ਤੁਸੀਂ ਐਕਸਰਸਾਈਜ਼ ਕਰਦੇ ਹੋ ਜਾਂ ਕਈ ਤਰ੍ਹਾਂ ਦੀਆਂ ਤੁਸੀਂ ਜਿਵੇਂ ਆਪਾਂ ਗੱਲ ਕੀਤੀ ਹੈ, ਮਨ ਭਾਉਂਦਾ ਖਾਣਾ ਅਗਰ ਤੁਹਾਨੂੰ ਮਿਲਦਾ ਤਾਂ ਇੱਕਦਮ ਖੁਸ਼ੀ ਆਉਂਦੀ ਹੈ, ਜਾਂ ਮਨ ਭਾਉਂਦਾ ਕੱਪੜਾ ਪਾਉਣ ਨੂੰ ਤੁਹਾਨੂੰ ਮਿਲ ਜਾਂਦਾ, ਜਾਂ ਕੋਈ ਹੋਰ ਸਫ਼ਰ ਜਿੱਥੇ ਤੁਸੀਂ ਜਾਣਾ ਚਾਹੁੰਦੇ ਹੋ, ਜਾਂ ਉਹ ਨੀਅਰ ਐਂਡ ਡੀਅਰ ਜਿਹਨੂੰ ਤੁਸੀਂ ਮਿਲਣਾ ਚਾਹੁੰਦੇ ਹੋ, ਜਾਂ ਕਿਸੇ ਭੈਣ ਭਰਾ ਦੇ ਜਿੱਥੇ ਤੁਸੀਂ ਜਾਣਾ ਚਾਹੁੰਦੇ ਹੋ, ਜਾਂ ਤੁਸੀਂ ਚਾਹੁੰਦੇ ਹੋ ਵੀ ਉਹ ਸਾਡੇ ਕੋਲ ਆਵੇ, ਜਾਂ ਕਿਸੇ ਹੋਰ ਸਮਾਜਿਕ ਇਕੱਠ ਦੇ ਵਿੱਚ, ਜਾਂ ਜਿੱਥੇ ਵੀ ਤੁਹਾਨੂੰ ਲੱਗਦਾ ਉੱਥੇ ਖੁਸ਼ੀ ਫਿਰ ਤੁਹਾਨੂੰ ਮਿਲਦੀ, ਉੱਥੇ ਇਹ ਹਾਰਮੋਨ ਸਾਡੇ ਨੈਚੁਰਲੀ ਤੌਰ ਦੇ ਉੱਪਰ ਵੱਧਦੇ ਨੇ। ਇਸ ਕਰਕੇ ਮਹਿਸੂਸ ਕਰਨ ਵਾਸਤੇ ਆਪਣੇ ਅਗਰ ਤੁਸੀਂ ਜ਼ਿਆਦਾ ਉਦਾਸੀ ਦੇ ਵਿੱਚ ਰਹਿੰਦੇ ਹੋ ਕਿਸੇ ਵੀ ਕਾਰਨ, ਅਤੇ ਉਹਨਾਂ ਹਾਲਾਤਾਂ ਦੇ ਵਿੱਚ ਅਗਰ ਤੁਹਾਨੂੰ ਮੰਨ ਲਓ ਕਿਸੇ ਪਹਿਲਾਂ ਅੱਜ ਤੋਂ 2 ਸਾਲ 4 ਸਾਲ ਪਹਿਲਾਂ ਤੁਹਾਨੂੰ ਉਹ ਖਾਣਾ ਖਾ ਕੇ ਜਾਂ ਕੱਪੜੇ ਪਾ ਕੇ ਜਾਂ ਕਿਸੇ ਪਾਰਕ ਦੇ ਵਿੱਚ ਜਾਂ ਟੂਰ 'ਤੇ ਘੁੰਮਣ ਜਾ ਕੇ ਜਾਂ ਕਿਸੇ ਆਪਣੇ ਨੀਅਰ ਐਂਡ ਡੀਅਰ ਨੂੰ ਮਿਲ ਕੇ ਖੁਸ਼ੀ ਪ੍ਰਾਪਤ ਹੁੰਦੀ ਸੀ, ਲੇਕਿਨ ਹੁਣ ਤੁਹਾਨੂੰ ਨਹੀਂ ਹੁੰਦੀ, ਤੁਸੀਂ ਹਮੇਸ਼ਾ ਉਦਾਸ ਰਹਿੰਦੇ ਹੋ, ਇਹਦਾ ਮਤਲਬ ਕਿ ਤੁਹਾਡੇ ਅੰਦਰ ਉਹ ਹਾਰਮੋਨਸ ਨਹੀਂ ਪੈਦਾ ਹੋ ਰਹੇ ਜਾਂ ਉਹ ਬਿਲਕੁਲ ਉਹਨਾਂ ਦਾ ਲੈਵਲ ਕਿਸੇ ਕਾਰਨ ਘੱਟ ਗਿਆ, ਕਿਉਂਕਿ ਕਿਸੇ ਬਿਮਾਰੀ ਦਾ ਕਾਰਨ ਵੀ ਇਹ ਘੱਟ ਸਕਦੇ ਆ। ਔਰ ਇਹਨਾਂ ਹਾਲਾਤਾਂ ਦੇ ਵਿੱਚ ਫਿਰ ਤੁਹਾਨੂੰ ਡਾਕਟਰ ਦੀ ਸਲਾਹ ਲੈਣੀ ਪੈਂਦੀ ਹੈ ਅਤੇ ਕੁਝ ਫਿਰ ਉਹਦੇ ਲਈ ਸਾਈਕੋਥੈਰੇਪੀਜ਼ ਜਾਂ ਕੋਈ ਹੋਰ ਕੋਗਨੀਸ਼ਨ ਥੈਰੇਪੀਜ਼ ਦੇਣੀਆਂ ਪੈਂਦੀਆਂ ਨੇ, ਜਾਂ ਕੁਝ ਮੈਡੀਸਨ ਵੀ ਲੋੜ ਪੈਣ 'ਤੇ ਫਿਰ ਡਾਕਟਰ ਦਿੰਦੇ ਨੇ, ਜਾਂ ਕੋਈ ਤੁਹਾਨੂੰ ਵਿਸ਼ੇਸ਼ ਐਕਸਰਸਾਈਜ਼ ਜਾਂ ਕੋਈ ਐਕਟੀਵਿਟੀਜ਼ ਸੋਸ਼ਲ ਜਿਹੜੀਆਂ ਨੇ ਉਹ ਐਡਵਾਈਸ ਕੀਤੀਆਂ ਜਾਂਦੀਆਂ ਕਿ ਜਿਨ੍ਹਾਂ ਦੇ ਨਾਲ ਤੁਸੀਂ ਖੁਸ਼ੀ ਮਹਿਸੂਸ ਕਰੋ, ਇਹ ਜਿਹੜੇ ਤੁਹਾਡੇ ਹਾਰਮੋਨ ਕਿਸੇ ਕਾਰਨ ਰੁਕੇ ਹੋਏ ਆ ਉਹਨਾਂ ਨੂੰ ਵਧਾਉਣ ਵਾਸਤੇ। ਔਰ ਉਮੀਦ ਹੈ ਕਿ ਤੁਹਾਨੂੰ ਚੰਗਾ ਲੱਗਾ ਹੋਵੇਗਾ। ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਸਤਿ ਸ੍ਰੀ ਅਕਾਲ।